ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ੍ਰੀ ਅਕਾਲ ਜੀ। ਹਰਨਾਮ ਸਿੰਘ ਜੀ, ਮਹੱਲਾ ਮਾਨਾ ਦਾ, ਵਾਰਡ ਨੰਬਰ ਨੌ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ, ਤੇ ਮੋਬਾਈਲ ਨੰਬਰ ਆਪਣਾ ਜੀ?
ਅਠਾਨਵੇਂ ਇੱਕ ਸੌ ਪੰਜਾਹ ਅਠਾਨਵੇਂ ਇੱਕ ਸੌ ਪੰਜਾਹ ਜ਼ੀਰੋ ਨੱਬੇ ਸਤਾਰਾਂ।
ਅਠਾਨਵੇਂ ਇੱਕ ਸੌ ਪੰਜਾਹ ਜ਼ੀਰੋ ਨੱਬੇ ਸਤਾਰਾਂ।
ਜ਼ੀਰੋ ਨੱਬੇ ਸਤਾਰਾਂ ਸਤਾਰਾਂ, ਹਾਂਜੀ।
ਜਿਹੜੀ ਆਪਾਂ ਇਹ ਝੋਟੀ ਦੇਖੀ ਜਾਂਦੇ, ਕਿਹੜਾ ਸੂਆ ਸੂੰਦੀ ਇਸ ਵਾਰ?
ਇਹ ਜੀ ਤੀਜੇ ਸੂਏ ਸੂਣਾ ਜੀ ਹੁਣ ਇਹਨੇ।
ਤੀਜੇ ਸੂਏ ਇਸ ਵਾਰ ਸੂਣਾ।
ਹਾਂਜੀ, ਇਸ ਵਾਰ।
ਇਹ ਘਰ ਦੀ ਹੈ ਜਾਂ ਆਪਾਂ ਲਿਆਂਦੀ ਸੀਗੀ?
ਨਹੀਂ, ਪਿਛਲੇ ਸਾਲ ਲੈ ਕੇ ਆਂਦੀ ਦੂਜੇ ਸੂਏ ਝੋਟੀ।
ਪਿਛਲੇ ਸਾਲ ਦੂਜੇ ਸੂਏ ਆਪਾਂ ਲੈ ਕੇ ਆਏ।
ਹਾਂਜੀ ਹਾਂਜੀ ਹਾਂਜੀ, ਇੱਕ ਸੂਆ ਪੀਤਾ ਜੀ।
ਇੱਕ ਸੂਆ ਦੁੱਧ ਘਰ ਪੀ ਲਿਆ ਇਹਦਾ ਆਪਾਂ। ਕਿੰਨਾ ਕੁ ਦੁੱਧ ਪਾਇਆ ਪਿਛਲੀ ਵਾਰ ਇਹਨੇ?
ਸੋਲਾਂ ਲੀਟਰ ਦੁੱਧ ਪਾਇਆ।
ਸੋਲਾਂ ਲੀਟਰ।
ਹਾਂਜੀ, ਇੱਕ ਹਫ਼ਤਾ ਬਾਕੀ ਹੈ ਜੀ।
ਅੱਜ ਦਿਨ ਰਹਿ ਗਏ ਕਿੰਨੇ ਬਾਕੀ ਇਹਦੇ? ਇੱਕ ਹਫ਼ਤਾ ਬਾਕੀ। ਕੈ ਕੁ ਮਹੀਨੇ ਪਹਿਲਾਂ ਦੁੱਧ ਛੱਡਦੀ ਸੀਗੀ ਆਪਾਂ?
ਮੈਂ ਲਗਭਗ ਤਿੰਨ ਮਹੀਨੇ ਜੀ।
ਮੰਨ ਲਾ ਵਧੀਆ ਲੰਬਾ ਟਾਈਮ ਤੱਕ ਦੁੱਧ ਦਿੱਤਾ।
ਪੂਰਾ ਵਧੀਆ ਜੀ। ਤਾਂ ਚੋਣ ਚ ਪੂਰੀ ਵਧੀਆ, ਸਾਡੇ ਬੁੜੀਆਂ ਚੋਂਦੀਆਂ, ਜਿਵੇਂ ਮਰਜ਼ੀ ਕੋਈ ਚੋਈ ਜਾਵੇ।
ਤੇ ਚੋਣ ਚਵਾ ਧਾਰਾਂ ਦੀ ਓਕੇ? ਠੀਕ ਹੈ,
ਚਾਰਾਂ ਦੇ ਥਣ ਪੂਰੀ ਵਧੀਆ ਮੋਟੀ ਧਾਰ ਹੈ।
ਠੀਕ ਹੈ।
ਹਾਂਜੀ,
ਤੇ ਟੀਕਾ ਕਿਹੜਾ ਭਰਾਇਆ ਆਪਾਂ ਇਹਦੇ?
ਲਕਸ਼ਮੀ ਡੈਰੀ।
ਸਰ ਲਕਸ਼ਮੀ ਡੇਅਰੀ ਫਾਰਮ ਦਾ ਟੀਕਾ ਭਰਾਇਆ।
ਹਾਂਜੀ ਹਾਂਜੀ।
ਅੰਦਾਜ਼ਾ ਲਾ ਸਕੀਏ ਐਤਕੀ ਸੋਲਾਂ ਕੁ ਮੰਨ ਕੇ ਲੈ ਸਕਦਾ, ਵੱਧ ਅੰਦਾਜ਼ਾ ਆਪਾਂ ਨੂੰ?
ਅਠਾਰਾਂ ਪਲੱਸ ਦੇਊਗੀ ਜੀ ਇੱਥੇ।
ਮੰਨ ਲਾ ਪਰ ਨਾਲੋਂ ਰਾਜੀ ਸਮੀ ਵਾਲੀ ਵੀ ਹੈਗੀ ਚੰਗੀ।
ਹਾਂਜੀ ਹਾਂ, ਸਮਝ ਵੀ ਹੈ, ਵਧੀਆ ਸੇਵਾ ਸੇਵਾ ਵਧੀਆ ਕੀਤੀ।
ਬਾਕੀ ਪਸ਼ੂ ਵੀ ਪਸ਼ੂ ਵੀ ਆਪਣੇ ਇੱਕ ਗਾਂ ਰੱਖੀ ਵੀ ਆ ਤੇ ਇੱਕ ਮੱਝ ਵਾ, ਦੋ ਪਸ਼ੂ ਰੱਖਦੇ ਸ਼ੌਂਕ ਨੇ ਸਾਂਭਦੇ ਆ।
ਹਾਂਜੀ, ਦੋ ਹਾਂਜੀ, ਦੋ ਹਾਂਜੀ ਹਾਂਜੀ।
ਮੁੱਲ ਵਾੜੀ ਕੀ ਰਹੂ ਇਹਦਾ?
ਮੁੱਲ ਵਾਲੀ ਫੋਨ ਤੇ ਦੱਸ ਦਿੰਦੇ।
ਤੋਰੇ ਵਾਰਨ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਝੋਟੀਆਂ ਦੇਖ ਸਕਦੇ ਹੋ, ਤੀਸਰਾ ਸੂਆ ਸੂੰਦੀ ਪਈ ਆ। ਪੂਰੀ ਜਿੰਦ ਜਾਨ ਵਾਲੀ ਰਾਜੀ ਸਮੀ ਪਲੀ ਵੀ ਬਹੁਤ ਜ਼ਿਆਦੇ ਆ। ਸਿੰਗ ਮੂੰਹ ਮੱਥਾ ਦੇਖੋ। ਤੇ ਤੀਜਾ ਸੂਆ ਸੂਣ ਦੇ ਵਿੱਚ ਇੱਕ ਹਫ਼ਤਾ ਬਾਕੀ ਪਿਆ। ਕੱਦ ਵਿੱਡ ਬਹੁਤ ਆ ਤੇ ਜਿੰਦ ਜਾਨ ਰਾਜੀ ਸਮੀ ਪਲੀ ਵੀ ਬਹੁਤ ਆ। ਘਰੇਲੂ ਮੈਂ ਆ, ਤੀਜਾ ਸੂਆ ਹੁਣੇ ਸੂੰਦੀ ਆ, ਦੂਜੇ ਸੂਏ ਬਾਈਆਂ ਨੇ ਖਰੀਦੀ ਸੀ। ਸੋ ਬਾਕੀ ਥਣ ਹਵਾਨਾ ਨੇੜ ਤੋਂ ਦੇਖ ਸਕਦੇ ਹੋ, ਚਾਰੇ ਥਣ ਨਿਖੜਵੇਂ ਸਾਫ ਸੁਥਰੇ ਬਿੱਥੀ ਤੇ ਤੇ ਪਿੱਠ ਪੁੜੇ ਦੀ ਬਣਤਰ ਚੌੜੀ ਝੂੜੀ ਬਹੁਤ ਆ। ਲਕਸ਼ਮੀ ਡੇਅਰੀ ਫਾਰਮ ਦਾ ਟੀਕਾ ਲੱਗਿਆ ਵਾ, ਉਹ ਕਨਫਰਮ ਨਹੀਂ ਵੀ ਮੋਦੀ ਲੱਗਿਆ ਜਾਂ ਕੋਹਿਨੂਰ ਲੱਗਿਆ ਜੋ ਵੀ, ਪਰ ਇਹ ਸ਼ੋਰ ਆ ਕਿ ਲਕਸ਼ਮੀ ਡੇਅਰੀ ਫਾਰਮ ਦਾ ਕਹਿ ਕੇ ਟੀਕਾ ਭਰਾਇਆ ਸੀਗਾ। ਤੀਜਾ ਸੂਆ ਸੂਣ ਨੂੰ ਇੱਕ ਹਫ਼ਤਾ ਬਾਕੀ ਰਹਿ ਗਿਆ। ਪਿੰਡ ਭਦੌੜ, ਖਾਸ ਭਦੌੜ ਸ਼ਹਿਰ ਹੀ ਪੈ ਜਾਂਦਾ, ਵਾਰਡ ਨੰਬਰ ਨੌ, ਮਾਨਾ ਦੇ ਮਾਨਾ ਦਾ ਮਹੱਲਾ ਵੱਜਦਾ ਇੱਥੇ। ਸੋ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।